ਹੁਣੇ ਹੁਣੇ ਲੁਧਿਆਣਾ ਚੰਡੀਗੜ੍ਹ ਮਾਰਗ ਤੇ ਇੱਕ ਹਾਦਸਾ ਹੋਇਆ ਜੀ। ਆਹ ਗੱਡੀ ਹੈ ਜਿਹੜੀ ਪੀਬੀ ਪੈਂਹਠ ਪੰਜ ਏ ਯੂ ਇਕਿਆਸੀ ਸੌ ਗੱਡੀ ਅਚਾਨਕ ਜਾਂਦੀ ਜਾਂਦੀ ਪਲਟ ਗਈ, ਜਿਹਦੇ 'ਚ ਕਈ ਸਵਾਰੀਆਂ ਸਵਾਰ ਸੀ, ਜਿਨ੍ਹਾਂ ਨੂੰ ਐਂਬੂਲੈਂਸ ਰਾਹੀਂ ਅ, ਖਮਾਣੋ ਦੇ ਸਿਵਲ ਹਸਪਤਾਲ ਲਿਜਾਇਆ ਜਾ ਰਿਹਾ। ਦੇਖੋ, ਇੱਕ ਮਿੰਟ ਦਿਖਾ ਦਈਏ ਤਸਵੀਰਾਂ। ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸੁਖਰਾਜ ਸਿੰਘ ਤੇ ਆਪਣੀ ਸਮੁੱਚੀ ਟੀਮ ਦੇ ਨਾਲ ਮੌਕੇ ਤੇ ਪਹੁੰਚ ਗਏ ਨੇ। ਔਰ ਮਾਤਾ ਜੀ, ਸੱਟ ਤਾਂ ਨਹੀਂ ਜ਼ਿਆਦਾ? ਠੀਕ ਹੋ?
ਹਾਂ, ਮੈਂ ਠੀਕ ਹਾਂ।
ਠੀਕ ਹੋ। ਕੀ ਨਾਮ ਹੈ ਬਜ਼ੁਰਗੋ ਤੁਹਾਡਾ ਜੀ?
ਮੇਰਾ ਰਵੀ ਨੰਦਨ ਜੀ।
ਆ ਸਮਰਾਲੇ ਤੋਂ ਜਾ ਰਹੇ ਹੋ Kurali ਨੂੰ?
ਸਮਰਾਲੇ ਦੇ ਜੀ।
ਆ ਸਮਰਾਲੇ ਤੋਂ Kurali ਨੂੰ ਜਾ ਰਹੇ ਸੀ ਇਹ ਅ, ਵਿਅਕਤੀ ਸੀ। ਕਿੰਨੇ ਬੰਦੇ ਸੀ ਗੱਡੀ ਦੇ ਵਿੱਚ ਕੁੱਲ?
ਤਿੰਨ ਜਣੇ ਜੀ।
ਤਿੰਨ ਜਣੇ ਸੀ। ਆ, ਪੂਰੀ ਤਰ੍ਹਾਂ ਨਾਲ ਸੁਰੱਖਿਅਤ ਨੇ ਸਾਰੇ ਜੀ। ਅ, ਸਮਰਾਲੇ ਤੋਂ Kurali ਜਾ ਰਹੇ ਸੀ ਇਹ ਗੱਡੀ ਦੇ ਵਿੱਚ ਸਵਾਰ ਹੋ ਕੇ ਤਿੰਨ ਵਿਅਕਤੀ ਜਿਹੜੇ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਨੇ ਔਰ ਕਿਸੇ ਦੇ ਸੱਟ ਨਹੀਂ ਲੱਗੀ। ਵਾਹਿਗੁਰੂ ਕਿਰਪਾ ਕਰੇ, ਸਾਰੇ ਠੀਕ ਨੇ। ਮਾਤਾ ਜੀ ਹੋਣੀ ਵੀ ਵਿੱਚ ਸੀ ਜੀ?
ਦੋ ਹੀ ਨੇ ਜੀ।
ਮਾ- ਮਾਤਾ ਜੀ ਹੋਣੀ ਵਿੱਚ ਸੀ ਗੱਡੀ ਦੇ?
ਹਾਂਜੀ ਹਾਂਜੀ, ਗੱਡੀ ਚੋਂ ਹਾਂਜੀ, ਬਚਾਓ।
ਠੀਕ ਆ, ਸਾਰੇ ਬਚਾਏ ਜੀ?
ਇਹਨਾਂ ਥੋੜੇ ਜਿਹਾ ਫ੍ਰੈਕਚਰ ਹੋ ਗਈ ਬਾਜੂ ਇਹਨਾਂ ਦੀ, ਫ੍ਰੈਕਚਰ ਹੋਈ ਹੈ।
ਓਕੇ ਹਾਂਜੀ, ਤੇ ਸੱਟ ਤਾਂ ਨਹੀਂ ਕਿਸੇ ਦੇ ਜ਼ਿਆਦਾ ਲੱਗੀ?
ਨਹੀਂ, ਬਾਕੀ
ਚਲੋ ਸ਼ੁਕਰ ਆ ਪ੍ਰਮਾਤਮਾ ਦਾ। ਵਾਹਿਗੁਰੂ। ਤੇ ਅ, ਸਮਰਾਲੇ ਤੋਂ ਚੱਲੇ ਸੀ ਜੀ Kurali, ਰਿਸ਼ਤੇਦਾਰੀ ਸੀ?
ਹਾਂਜੀ ਹਾਂਜੀ, ਰਿਸ਼ਤੇ- ਅਹ, ਸਮਰਾਲੇ ਤੋਂ ਚੱਲੇ ਆ, ਕਹਿੰਦੇ ਟਿੱਕਾ ਕਢਾ ਕੇ ਆਏ ਆ।
ਓਕੇ, ਠੀਕ ਹੈ, ਠੀਕ ਹੈ।
Kurali ਨੂੰ ਚੱਲੇ ਸੀ।
Kurali ਨੂੰ ਚੱਲੇ ਆ। ਰਹਿਣ ਵਾਲੇ ਸਮਰਾਲੇ ਦੇ ਹੋ?
ਪਤਾ ਨਹੀਂ ਜੀ, ਸਾਡੇ ਨਾਲ ਨਹੀਂ ਹੈਗੇ। ਸਾਡੇ ਨਾਲ ਨਹੀਂ ਜੀ, ਉਹ ਉੱਧਰ।
ਉਹ ਹੋਰ ਨੇ। ਅੱਛਾ, ਓਕੇ ਓਕੇ ਜੀ, okay, thank you, thank you. ਚਲੋ ਹੈਲਪ ਕੀਤੀ ਤੁਸੀਂ, ਬਹੁਤ ਧੰਨਵਾਦ ਤੁਹਾਡਾ ਜੀ। ਐਦਾਂ ਕਰਨੀ ਚਾਹੀਦੀ ਆਪਾਂ ਨੂੰ ਹੈਲਪ, ਇੱਕ ਦੂਜੇ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ। ਇਹ ਬਾਈ ਜੀ ਹੋਣੀ ਨਾਲ ਖੜੇ, ਰੱਬ ਬਣ ਕੇ ਬੌੜੇ, ਇਹਨਾਂ ਨੇ ਮਦਦ ਕੀਤੀ, ਅ, ਬੰਦਿਆਂ ਨੂੰ ਸੁਰੱਖਿਅਤ ਅ, ਐਂਬੂਲੈਂਸ ਦੇ ਵਿੱਚ ਬਿਠਾਇਆ। ਤੁਹਾਡਾ ਬਹੁਤ ਧੰਨਵਾਦ ਜੀ, ਸਲੂਟ ਆ ਤੁਹਾਨੂੰ। Thank you ਜੀ, thank you. ਜ਼ਰੂਰੀ ਹੈ ਜੀ ਬਿਲਕੁਲ। ਸੋ ਸੁਖਰਾਜ ਸਿੰਘ ਹੋਣੀ ਆਪਣੀ ਟੀਮ ਸਮੇਤ ਪਹੁੰਚੇ ਪਹੁੰਚੇ ਨੇ ਮੌਕੇ ਦੇ ਉੱਤੇ ਔਰ ਜਿਨ੍ਹਾਂ ਨੇ ਅ, ਸੁਰੱਖਿਅਤ ਇਹਨਾਂ ਅ, ਵਿਅਕਤੀਆਂ ਨੂੰ, ਜਿਹੜੇ ਜ਼ਖਮੀ ਹਾਲਾਤਾਂ ਦੇ ਵਿੱਚ ਵਿਅਕਤੀ ਨੇ, ਇਹਨਾਂ ਨੂੰ ਸਿਵਲ ਹਸਪਤਾਲ ਖਮਾਣੋ ਪਹੁੰਚਾਇਆ। ਹੁਣੇ ਹੁਣੇ ਘਟਨਾ ਵਾਪਰੀ ਹੈ ਇਹ ਪਿੰਡ ਜਟਾਣੇ ਉੱਚੇ ਅ, ਸਰਕਾਰੀ ਐਲੀਮੈਂਟਰੀ ਸਕੂਲ ਦੇ ਬਿਲਕੁਲ ਕੋਲ, ਜਿਹੜੀ ਪੀਬੀ ਪੈਂਹਠ ਏ ਯੂ ਇਕਿਆਸੀ ਸੌ ਗੱਡੀ ਸੀ। ਔਰ ਗੱਡੀ ਕਿਹੜੀ ਕੰਪਨੀ ਦੀ ਆ ਜੀ? ਇਹ ਦੇਖਿਓ, ਗੱਡੀ ਕਿਸ ਕੰਪਨੀ ਦੀ ਆ? ਦੇਖੋ, ਬਰੀਜਾ ਗੱਡੀ ਆ। ਹਾਂ, ਬਰੀਜਾ ਗੱਡੀ ਹੈ ਜੀ ਇਹ, ਜਿਹੜੀ ਚਲਦੀ ਚਲਦੀ ਅਚਾਨਕ ਸੜਕ ਤੇ ਪਲਟ ਗਈ ਜੀ। ਆ, ਸਰਕਾਰੀ ਐਲੀਮੈਂਟਰੀ ਸਕੂਲ ਬਿਲਕੁਲ ਜਟਾਣਾ ਉੱਚਾ ਦੇ ਬਿਲਕੁਲ ਸਾਹਮਣੇ, ਨੈਸ਼ਨਲ ਲੁਧਿਆਣਾ ਚੰਡੀਗੜ੍ਹ ਹਾਈ ਮਾਰਗ ਆ ਜੀ। ਲੁਧਿਆਣਾ ਚੰਡੀਗੜ੍ਹ ਨੈਸ਼ਨਲ ਜ਼ੀਰੋ ਪੰਜ ਜਿਹੜਾ ਇਹ ਹਾਈਵੇ ਆ, ਜਿੱਥੇ ਇਹ ਹੁਣੇ ਦੋ ਮਿੰਟ ਪਹਿਲਾਂ ਗੱਡੀ ਪਲਟੀ ਆ। ਮੌਕੇ ਦੇ ਉੱਤੇ ਸੜਕ ਸੁਰੱਖਿਆ ਫੋਰਸ ਤੇ ਹੋਰ ਲੰਘੇ ਜਾਂਦੇ ਰਾਹਗੀਰਾਂ ਨੇ ਗੀਰਾਂ ਦੀ ਮਦਦ ਨਾਲ ਸੁਰੱਖਿਅਤ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ। ਹੁਣੇ ਹੁਣੇ ਅ, ਸਿਰਫ ਦੋ ਚਾਰ ਮਿੰਟ ਪਹਿਲਾਂ ਇਹ ਘਟਨਾ ਵਾਪਰੀ ਆ, ਜਿਹਦੇ ਚ ਕਾਰ ਦੇ ਵਿੱਚ, ਬਰੀਜਾ ਗੱਡੀ ਦੇ ਵਿੱਚ ਤਿੰਨ ਵਿਅਕਤੀ ਸਵਾਰ ਦੱਸੇ ਜਾਂਦੇ ਨੇ, ਜਿਹੜੇ ਵਾਲ-ਵਾਲ ਬਚ ਗਏ, ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਲੁਧਿਆਣਾ ਚੰਡੀਗੜ੍ਹ ਮਾਰਗ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਇੱਕਦਮ ਚਲਦੀ ਚਲਦੀ ਗੱਡੀ ਅ, ਸਰਕਾਰੀ ਐਲੀਮੈਂਟਰੀ ਸਕੂਲ ਦੇ ਸਾਹਮਣੇ ਪਲਟ ਗਈ ਔਰ ਅ, ਜਿਹਦੇ ਵਿੱਚ ਦੋ ਔਰਤਾਂ ਤੇ ਇੱਕ ਬਜ਼ੁਰਗ ਸੀ ਜਿਨ੍ਹਾਂ ਨੂੰ ਬਾਹਰ ਕੱਢ ਲਿਆ ਗਿਆ। ਸਮਰਾਲੇ ਦੇ ਦੱਸੇ ਜਾਂਦੇ ਨੇ, ਅ, ਕਾਰ ਦੇ ਵਿੱਚ ਜੋ ਸਵਾਰ ਸੀ ਸਮਰਾਲੇ ਦੇ ਦੱਸੇ ਜਾਂਦੇ ਨੇ ਔਰ ਪੂਰੀ ਤਰ੍ਹਾਂ ਦੇ ਨਾਲ ਬਚਾਅ ਹੋ ਗਿਆ ਰਾਹਗੀਰਾਂ ਤੇ ਸੜਕ ਸੁਰੱਖਿਆ ਫੋਰਸ ਦੀ ਮਦਦ ਦੇ ਨਾਲ। ਮਤਲਬ ਸੜਕ ਸੁਰੱਖਿਆ ਫੋਰਸ, ਜੇ ਆਪਾਂ ਸੜਕ ਸੁਰੱਖਿਆ ਫੋਰਸ ਦੀ ਗੱਲ ਕਰਦੇ ਹਾਂ ਤਾਂ ਪੂਰੀ ਤਰ੍ਹਾਂ ਨਾਲ ਸੋਨੇ ਤੇ ਸੁਹਾਗੇ ਵਾਲੀ ਅ, ਜਿਹੜੀ ਗੱਲ ਸਾਬਤ ਹੁੰਦੀ ਆ ਸੜਕ ਸੁਰੱਖਿਆ ਫੋਰਸ ਦੀ। ਜਿੱਥੇ ਵੀ ਕਿਤੇ ਅਜਿਹੀ ਮੰਦਭਾਗੀ ਘਟਨਾ ਵਾਪਰਦੀ ਹੈ ਤਾਂ ਮਿੰਟੋ ਮਿੰਟੀ। ਸੁਖਰਾਜ ਸਿੰਘ ਜੀ, ਠੀਕ ਨੇ ਸਾਰੇ ਬੰਦੇ ਜੀ?
ਹਾਂਜੀ, ਇਹਨਾਂ ਦੇ ਵਿੱਚ ਤਿੰਨ ਜ਼ਖਮੀ ਹੈ।
ਜੀ।
ਅ, ਇੱਕ ਦੇ ਡਰਾਈਵਰ ਦੇ ਮਾਮੂਲੀ ਸੱਟਾਂ ਹੈ, ਜੋ ਸਮਰਾਲੇ ਤੋਂ Kurali ਜਾ ਰਹੇ ਸੀ, ਜਿਨ੍ਹਾਂ ਨੂੰ ਐਂਬੂਲੈਂਸ ਦਾ ਵਿਰੋਧ ਕਰਕੇ ਤੁਰੰਤ ਸਿਵਲ ਹਸਪਤਾਲ ਸਮਾਣਾ ਪਹੁੰਚਾ ਰਹੇ ਹਾਂ।
ਜੀ। ਜੀ। ਜੀ।
ਤੇ ਬਾਕੀ ਗੱਡੀ ਹੈ ਜਿਹੜੀ, ਗੱਡੀ ਪਲਟ ਗਈ ਹੈ।
ਹਾਂਜੀ।
ਇਹਨੂੰ ਅ, ਮੰਗਾ ਕੇ ਉਹ ਆਪਣੇ ਹੈਡਰ ਵਗੈਰਾ ਮੰਗਾ ਕੇ ਟੋ ਮੰਗਾ ਕੇ ਸਾਈਡ ਤੇ ਕਰਾ ਇਹ ਸਮਰਾਲੇ ਦੇ ਰਹਿਣ ਵਾਲੇ ਆ।
ਟੋ ਕਰੋਗੇ, ਹੈਡਰ ਮੰਗਾ ਲਓਗੇ। ਤੇ ਇਹ ਸਮਰਾਲੇ ਦੇ ਰਹਿਣ ਵਾਲੇ ਸੀ ਬੰਦੇ ਜੀ? ਓਕੇ ਜੀ।
ਹਾਂਜੀ ਹਾਂਜੀ।
ਅ, ਬਚਾਅ ਹੈ, ਜਾਣੀ ਮਾਮੂਲੀ ਸੱਟਾਂ ਲੱਗੀਆਂ।
ਆ ਮਾਮੂਲੀ ਸੱਟਾਂ ਲੱਗੀਆਂ।
ਇਹ ਪਲਟਣ ਦਾ ਕੀ ਕਾਰਨ ਹੋਇਆ ਗੱਡੀ ਪਲਟ ਜਾਣ ਦਾ ਜੀ?
ਕੋਈ ਕੋਈ ਪਸ਼ੂ ਆ ਰਿਹਾ ਸੀ, ਅ, ਪਸ਼ੂ ਸ- ਸੜਕ ਤੇ ਕ੍ਰਾਸ ਕਰ ਰਿਹਾ ਸੀ ਤੇ ਉਸ ਕਰਕੇ ਉਹ ਪਲਟਣ ਦਾ ਕਾਰਨ ਬਣਿਆ।
ਓਕੇ। ਜੀ। ਬਿਲਕੁਲ। ਲਓ ਜੀ, ਆਪਾਂ ਨੂੰ ਪੂਰਾ ਅ, ਗੱਡੀ ਪਲਟ ਜਾਣ ਦੇ ਕਾਰਨਾਂ ਦਾ ਵੀ ਪਤਾ ਲੱਗ ਗਿਆ। ਦੱਸਦੇ ਨੇ ਵੀ ਇੱਕ ਕੋਈ ਅ, ਪਸ਼ੂ ਫਿਰਦੇ ਨੇ ਸੜਕਾਂ ਦੇ ਉੱਤੇ, ਤੁਸੀਂ ਵੀ ਆਪਣੇ ਪਰਿਵਾਰਾਂ ਨੂੰ ਸੁਰੱਖਿਅਤ ਰੱਖਿਆ ਕਰੋ, ਸੁਰੱਖਿਆ ਅ, ਜ਼ਰੂਰੀ ਆ।